ਦੋਸਤੋ, ਇਹ ਹੈ ਆਪਣੇ ਦੇਸ਼ ਦਾ ਤੇ ਦੁਨੀਆ ਦਾ ਮਹਾਨ ਜਾਦੂਗਰ ਪੀਸੀ ਸਰਕਾਰ।
ਦੇਖੋ, ਆਹ ਬੰਦਾ ਜਾਦੂਗਰ ਆ, ਦੇਖੋ ਇਹਦੀ ਜਾਦੂ ਦੀ ਕਲਾ ਬਾਹਲੀ ਖਤਰਨਾਕ ਆ।
ਤੇ ਜਦੋਂ ਇਸ ਨੇ ਇਹ ਜਾਦੂ ਦਿਖਾਇਆ ਸੀ ਤਾਂ ਅੰਗਰੇਜ਼ ਵੀ ਸੋਚੀ ਪੈ ਗਏ ਸੀ।
ਪੀਸੀ ਸਰਕਾਰ ਬੰਦਾ ਦੇਖੋ ਅਮਰੀਕਾ ਨੇ ਇਹਨੇ ਕਰਤਾ
ਉਹ ਕਹਿੰਦੇ ਸੀ ਵੀ ਇਹ ਜਾਦੂ ਹੋ ਹੀ ਨਹੀਂ ਸਕਦਾ, ਇਹਨੇ ਕੋਈ ਕੋਈ ਹੋਰ ਕਲਾ ਹੈ, ਕੋਈ ਹੋਰ ਗੈਬੀ ਸ਼ਕਤੀ ਹੈ।
ਉਹਨਾਂ ਨੇ ਅਮਰੀਕਾ ਅਮਰੀਕਾ ਕਰਕੇ ਵੀ ਭਾਈ ਆ ਜਾਦੂ ਕਿੱਦਾਂ ਕਰ ਰਿਹਾ ਇਹ ਬੰਦਾ ਜਾਦੂਗਰ।
ਚਲੋ ਆਪਾਂ ਦੇਖਦੇ ਹਾਂ ਵੀ ਕੀ ਕਰਦਾ।
ਬਾਹਲਾ ਕੋਈ ਟੈਲੈਂਟ ਵਾਲਾ ਬੰਦਾ ਹੀ ਹੈ।
ਲਓ ਜੀ, ਬੀਨ ਵਜਾਈ ਤੇ ਰੱਸਾ ਸੱਪ ਵਾਂਗੂ ਖੜਾ ਹੋਈ ਜਾਂਦਾ। ਤਾਂ
ਦੇਖੋ ਕਿੱਦਾਂ ਰੱਸੇ ਨੂੰ ਖੜਾ ਕਰ ਲਿਆ ਜਾਦੂ ਨੇ,
ਅੰਗਰੇਜ਼ਾਂ ਨੂੰ ਵੀ ਸੋਚੀ ਪਾਉਣ ਵਾਲਾ ਆਪਣੇ ਦੇਸ਼ ਦਾ ਮਹਾਨ ਜਾਦੂਗਰ ਹੈ ਬਈ ਇਹ ਪੀਸੀ ਸਰਕਾਰ।
ਤੇ ਜਿੱਦਾਂ ਕੋਈ ਉਹ ਨਹੀਂ।
ਤੇ ਹੁਣ ਇਹਦਾ ਮੁੰਡਾ ਜਾਦੂ ਦਿਖਾਉਂਦਾ ਬਹੁਤ ਤਕੜਾ, ਤੇ ਇਸ ਨੇ ਬਈ ਤਾਜ ਮਹਿਲ ਗਾਇਬ ਕਰਤਾ ਸੀਗਾ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਤਾਜ ਮਹਿਲ ਗਾਇਬ ਕਰਨ ਦੀ।
ਤੇ ਉਸ ਤੋਂ ਬਾਅਦ ਉਸਨੇ ਇਸ ਅਟਾਰੀ 'ਚੋਂ ਰੱਸੇ ਨੂੰ ਕੱਢ ਕੇ ਰੱਸੇ 'ਤੇ ਚੜਾਊਗਾ।
ਚਲੋ ਹੁਣ ਦੇਖਦੇ ਹਾਂ। ਲਓ ਜੀ, ਖਾਲੀ ਚਾਦਰ 'ਚ ਮੁੰਡਾ ਪ੍ਰਗਟ ਕਰਤਾ ਛੋਟਾ ਜਿਹਾ।
ਵੀਡੀਓ ਬਾਹਲਾ ਹੀ ਜ਼ਬਰਦਸਤ ਜਾਦੂਗਰ ਹੈ ਇਹ, ਬਹੁਤ ਹੀ ਸੂਝ ਵਾਲਾ, ਬਹੁਤ ਹੀ
ਦੇਖੋ, ਮੁੰਡਾ ਰੱਸੇ ਦੇ ਉੱਤੇ ਚੜ੍ਹੀ ਜਾਂਦਾ, ਉਹਦੇ ਉੱਤੇ ਕੁਝ ਵੀ ਨਹੀਂ। ਇਹੀ ਚੀਜ਼ ਨੂੰ ਦੇਖ ਕੇ ਹੈਰਾਨ ਹੋ ਗਏ ਸੀ ਵੀ ਜਦੋਂ ਇਹਨੇ ਇਹ ਜਾਦੂ ਦਿਖਾਇਆ ਸੀ, ਉਦੋਂ ਵੀ ਕਰੇਨ ਕਰੂਨ ਦਾ ਉਦੋਂ ਹੈ ਹੀ ਨਹੀਂ ਸੀ ਆਪਣੇ ਦੇਸ਼ 'ਚ।
ਕਰਨੀ ਵਾਲਾ, ਬਾਹਲਾ ਟੈਲੈਂਟ ਜਾਦੂਗਰ ਆ ਬਈ। ਇਹਦੀ ਕਲਾ ਹੀ ਆ ਬਾਹਲੀ ਜਾਦੂਗਰ, ਬਹੁਤ ਟੈਲੈਂਟ ਬੰਦਾ ਇਹ।
ਬਹੁਤ ਪੁਰਾਣਾ ਜਾਦੂਗਰ ਹੈ ਇਹ, ਬਹੁਤ ਪੁਰਾਣੀ ਵੀਡੀਓ ਹੈ।
ਬਹੁਤ ਪੁਰਾਣੀ ਵੀਡੀਓ ਆ, ਉਸ ਟਾਈਮ ਨਾ ਕੋਈ ਕਰੇਨਾਂ ਹੁੰਦੀਆਂ ਸੀ, ਨਾ ਕੁਛ ਹੁੰਦਾ ਸੀ।
ਉਸਨੇ ਹੁਣ ਮਿੱਟੀ ਲਈ।
ਜਿਸ ਟਾਈਮ ਦੀ ਇਹ ਵੀਡੀਓ ਵੀ ਕਰੇਨ ਨਾਲ ਰੱਸਾ ਖੜਾ ਕਰਤਾ ਵੀ ਉਹ ਕਰਨੇ।
ਚਲੋ, ਮੁੰਡਾ ਗਾਇਬ ਹੋ ਗਿਆ ਬਾਈ।
ਇਹ ਬਈ ਬਹੁਤ ਹੀ ਤਗੜੀ ਟ੍ਰਿਕ ਹੈ ਜਾਦੂਗਰਾਂ ਕੋਲ।
ਬਾਈ ਜੇ ਵੀਡੀਓ ਚੰਗੀ ਲੱਗਦੀ ਹੈ, ਜਲਦੀ ਜਲਦੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤੇ ਆਪਣੇ ਕਮੈਂਟ ਵੀ ਜ਼ਰੂਰ ਦੱਸਿਓ।
ਦੇਖੋ ਬਾਈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨਾਲੇ ਪੇਜ ਨੂੰ ਫੋਲੋ ਕਰ ਲਓ, ਸਾਡੇ ਪੇਜ ਨੂੰ ਫੋਲੋ ਕਰ ਲਓ।
ਧੰਨਵਾਦ ਦੋਸਤੋ।